ਕੁਰਸੀਆਂ ਦੇ ਪਰੇ ਨੂੰ ਮੂੰਹ ਕਰਕੇ ਬੈਠੇ ਹਾਂ ਤੇ ਜਦੋਂ ਇੱਧਰ ਖੜਾਕ ਹੋਇਆ ਤੇ ਉਹਦੇ ਬਾਅਦ ਚ ਪਤਾ ਲੱਗਾ ਜਦੋਂ ਸਾਈਕਲ ਇੱਥੇ ਆਣ ਕੇ ਡਿੱਗਾ ਤੇ ਗੱਡੀ ਦੇ ਖਲੋਤੀ ਨਹੀਂ, ਨਾ ਉਹਨੇ ਬ੍ਰੇਕ ਹੀ ਲਾਈ ਕੋਈ, ਗੱਡੀ ਨਿਕਲ ਗਈ ਉਸੇ ਵੇਲੇ ਸਾਡੇ ਉੱਥੋਂ ਉੱਠਦੇ ਉੱਠਦੇ ਆਈ।
ਸਾਈਕਲ ਤੇ ਆਉਣ ਡਿਆ ਸੀ ਬੰਦਾ, ਅਸੀਂ ਤਾਂ ਬੈਠੇ ਹਾਂ ਲਾਗੇ ਧੁੱਪੇ।
ਹੂੰ
ਸਾਈਕਲ ਤੇ ਆਇਆ ਉਦੋਂ ਤੇਜ਼, ਉਹ ਯਕਦਮ ਉਹਨੇ ਮੋੜਤੀ ਆ, ਮੋੜਦਾ ਸਾਈਕਲ ਤੇ ਗੱਡੀ ਮਗਰੋਂ ਤੇਜ਼ ਆਉਂਦੀ ਸੀ ਤੇ ਉਹਨੇ ਚੁੱਕ ਕੇ ਢਾਹ ਤਾ, ਐਕਸੀਡੈਂਟ ਹੋ ਗਿਆ।
ਅੱਛਾ।
ਨਿਕਲੇ ਨਾ ਉੱਥੋਂ ਇੱਕ ਗੱਡੀ ਆਈ ਬਹੁਤ ਬਹੁਤ ਤੇਜ਼ ਚੁਗਾਵੇਂ ਵਾਲੀ ਸਾਈਡ ਤੋਂ ਤੇ ਟਰਨ ਕਰਦੇ ਪਏ ਸੀ। ਮੈਨੂੰ ਲੱਗਦਾ ਕਿ ਗੱਡੀ ਨੇ ਬਹੁਤ ਜ਼ੋਰ ਦੀ ਹਿੱਟ ਕੀਤਾ ਇਹਨਾਂ ਨੂੰ।
ਇਹਦਾ ਐਕਸੀਡੈਂਟ ਕਰਕੇ ਹੁਣ ਆਏ ਇਹਦੇ ਵਾਰਸ ਆਏ ਆ, ਇਹਦੀ ਡੈਥ ਹੋ ਚੁੱਕੀ ਆ। ਹੁਣ ਕਾਰ ਬਾਕੀ ਕਾਰਵਾਈ ਅਸੀਂ ਕਰਦੇ ਆ।
ਹਾਂਜੀ ਬਾਬਾ ਜੀ, ਕੀ ਨਾਂ ਜੀ?
ਗੁਰਚਰਨ ਸਿੰਘ।
ਗੁਰਜੰਟ ਸਿੰਘ ਜੀ, ਕੀ ਵੇਖਿਆ ਇੱਥੇ ਦੇ ਬਾਰੇ?
ਵੇਖਿਆ, ਅਸੀਂ ਬੈਠੇ ਹਾਂ ਇੱਥੇ ਦੋਨੇ ਜਣੇ ਆਪਣੇ ਕੁਰਸੀਆਂ ਦੇ ਪਰੇ ਨੂੰ ਮੂੰਹ ਕਰਕੇ ਬੈਠੇ ਹਾਂ ਤੇ ਜਦੋਂ ਇੱਧਰ ਖੜਾਕ ਹੋਇਆ ਤੇ ਉਹਦੇ ਬਾਅਦ ਚ ਪਤਾ ਲੱਗਾ ਜਦੋਂ ਸਾਈਕਲ ਇੱਥੇ ਆਣ ਕੇ ਡਿੱਗਾ ਤੇ ਗੱਡੀ ਦੇ ਖਲੋਤੀ ਨਹੀਂ, ਨਾ ਉਹਨੇ ਬ੍ਰੇਕ ਹੀ ਲਾਈ ਕੋਈ, ਗੱਡੀ ਨਿਕਲ ਗਈ ਉਸੇ ਵੇਲੇ ਸਾਡੇ ਉੱਥੋਂ ਉੱਠਦੇ ਉੱਠਦੇ ਆਈ।
ਹੂੰ ਅੱਛਾ। ਗੱਡੀ ਤੇਜ਼ ਸੀ?
ਬਹੁਤ ਤੇਜ਼ੀ ਤੇ ਮੁੜ ਕੇ ਖਲੋਤੀ ਨਹੀਂ, ਵੇਖੇ ਪਤਾ ਹੀ ਨਹੀਂ ਲੱਗਾ ਕਿਹੜੀ ਆ ਕਿਹੜੀ ਨਹੀਂ ਗੱਡੀ, ਉਹ ਗਾਂਹ ਨਿਕਲ ਗਈ ਮੁੜ ਕੇ।
ਬਾਬਾ ਜੋਰ ਦੀ ਗੱਡੀ ਮਾਰੀ ਹੈ?
ਬੜੇ ਜ਼ੋਰ ਦੀ ਵੱਜੀ, ਉੱਥੋਂ ਚੁੱਕਿਆ ਇੱਥੇ ਡਿੱਗਾ ਆਣ ਕੇ।
ਕੋਈ ਪਛਾਣ ਹੋਈ ਬੰਦੇ ਦੀ?
ਨਾ ਨਾ, ਪਛਾਣ ਨਹੀਂ ਬੰਦੇ ਦੀ।
ਕਿੱਥੋਂ ਦਾ ਪਤਾ ਲੱਗਾ ਰਾਜਕੁਮਾਰ ਜੀ?
ਉਹਦੇ ਕਾਲਿਆਂ ਦਾ ਉਹਦਾ ਐਡਰੈਸ ਲੱਗ ਪਿਆ ਨਾ ਇੱਥੋਂ ਆਧਾਰ ਕਾਰਡ ਤੋਂ, ਤਾਂ ਫਿਰ ਉਹਨੂੰ ਫੋਨ ਕੀਤਾ ਮੈਨੇਜਰ ਸਾਹਿਬ ਨੇ ਤੇ ਮੈਨੇਜਰ ਸਾਹਿਬ ਦੀ ਗੱਡੀ 'ਚ ਹੀ ਉਹ ਲੈ ਕੇ ਗਿਆ ਮੁੜ ਕੇ।
ਆਧਾਰ ਕਾਰਡ। ਹਸਪਤਾਲ ਖੜੇ ਡੈਡ ਹੋ ਗਿਆ?
ਹਾਂਜੀ, ਇੱਥੇ ਹੀ ਡੈੱਡ ਹੋ ਗਏ, ਉੱਥੇ ਕਿੱਥੇ ਖੜਿਆ ਜੀ, ਇੱਥੇ ਮੌਕੇ ਤੇ ਹੀ ਸਾਹ ਨਹੀਂ ਉਹਦਾ।
ਮੌਕੇ ਤੇ ਹਾਂਜੀ ਬਾਬਾ ਜੀ, ਕੀ ਨਾਮ ਤੁਹਾਡਾ?
ਜਸਪਾਲ ਸਿੰਘ ਜੀ।
ਕਿੱਥੋਂ ਦੇ ਰਹਿਣ ਵਾਲੇ ਹੋ?
ਪਿੰਡ ਮੋਹਲੇ ਕੇ, ਦੁਕਾਨ ਮਾਲ।
ਹਾਂ, ਤੇ ਕੀ ਗੱਲ ਹੋਈ ਤੁਹਾਡੀ ਦੁਕਾਨ ਦੇ ਸਾਹਮਣੇ?
ਗੱਲ ਇਹ ਹੋਈ ਵੀ ਸਾਈਕਲ ਤੇ ਆਉਣ ਡਿਆ ਸੀ ਬੰਦਾ, ਅਸੀਂ ਤਾਂ ਬੈਠੇ ਹਾਂ ਲਾਗੇ ਧੁੱਪੇ।
ਹੂੰ
ਸਾਈਕਲ ਤੇ ਆਇਆ ਉਦੋਂ ਤੇਜ਼, ਉਹ ਯਕਦਮ ਉਹਨੇ ਮੋੜਤੀ ਆ, ਮੋੜਦਾ ਸਾਈਕਲ ਤੇ ਗੱਡੀ ਮਗਰੋਂ ਤੇਜ਼ ਆਉਂਦੀ ਸੀ ਤੇ ਉਹਨੇ ਚੁੱਕ ਕੇ ਢਾਹ ਤਾ, ਐਕਸੀਡੈਂਟ ਹੋ ਗਿਆ।
ਅੱਛਾ। ਹੂੰ ਤੇ ਕਿੰਨੇ ਵਜੇ ਦਾ ਵਾਕਿਆ ਸੀ ਇਹ? ਗਿਆਰਾਂ ਵਜੇ ਦਾ।
ਟਾਈਮ ਅਸੀਂ ਗਿਆਰਾਂ ਦਾ ਲਾ ਲਓ, ਗਿਆਰਾਂ ਗਿਆਰਾਂ ਗਿਆਰਾਂ।
ਤੇ ਕੋਈ ਪਛਾਣ ਹੋਈ ਹੈ, ਸ਼ਨਾਖਤ ਹੋਈ ਬੰਦੇ ਦੀ ਕੋਈ? ਕਿੰਨੀ ਕੁ ਉਮਰ ਸੀ ਬੰਦੇ ਦੀ?
ਬੰਦੇ ਦੀ ਉਮਰ ਸੱਤਰ ਸਾਲ ਹੋਣੀ ਹੈ।
ਸੱਤਰ ਸਾਲ।
ਹਾਂ, ਸਾਡੀ ਉਮਰ ਚਿੱਟੀ ਦਾੜ੍ਹੀ ਸੀ।
ਕੋਈ ਨਾਂ ਨੂੰ ਪਤਾ ਲੱਗਾ ਬੰਦੇ ਦਾ?
ਨਾਂ ਹੈਗਾ ਜੀ ਉਹਦਾ ਰਾਜ ਕੁਮਾਰ।
ਹੂੰ ਕਿੱਥੋਂ ਦਾ ਕੋਈ ਪਤਾ ਲੱਗਾ?
ਪਿੰਡ ਕਾਲੇ ਪਿੰਡ ਦਾ।
ਕਾਲੇ ਪਿੰਡ।
ਹਾਂਜੀ।
ਅਹ ਕਿੱਧਰੋਂ ਆ ਰਿਹਾ ਸੀ ਇਹ?
ਸਾਈਕਲ ਤੇ ਉਹ ਮਤਲਬ ਕਾਲਿਆਂ ਮੋੜ ਤੋਂ ਆ ਰਿਹਾ।
ਰਾਮਚੰਦਰ ਰੋਡ ਤੋਂ? ਕਾਲਿਆਂ ਮੋੜ ਤੋਂ ਆ ਰਿਹਾ।
ਹਾਂਜੀ।
ਕੋਈ ਸੀਸੀਟੀਵੀ ਸਾਹਮਣੇ ਆਈ ਵੀਡੀਓ?
ਇਹ ਸੀਸੀਟੀਵੀ 'ਚ ਤਾਂ ਵੇਖ ਹੀ ਲਿਆ, ਤੇ ਸੀਸੀਟੀਵੀ ਦੇ ਸਾਡੇ ਤੇ ਮੈਂ ਥੋੜਾ ਓਹਲਾ ਆ ਦੇਖਦਾ, ਉਹਨਾਂ ਦੇ ਕਲੀਅਰ।
ਹੂੰ ਬੰਦੇ ਦਾ ਬਚਾਅ ਹੋਇਆ?
ਨਹੀਂ, ਬੰਦਾ ਮੌਕੇ ਤੇ ਡੈਡ ਹੋ ਗਿਆ, ਲੱਤ ਟੁੱਟ ਗਈ ਸੀ ਤੇ ਮੌਕੇ ਤੇ ਡੈਡ ਹੋ ਗਿਆ।
ਡੈਥ ਹੋ ਗਈ। ਠੀਕ ਹੈ ਤੁਹਾਡਾ?
ਮੇਰਾ ਹਰਪ੍ਰੀਤ ਹੈ ਜੀ ਨਾਮ।
ਹਰਪ੍ਰੀਤ ਜੀ, ਕੀ ਦੇਖਿਆ ਤੁਸੀਂ ਮੌਕੇ ਤੇ ਬਾਰੇ?
ਇਹ ਮੌਕੇ ਤੋਂ ਨਾ ਮੈਂ ਤੇ ਅੰਦਰ ਸੀ, ਜਦੋਂ ਇਹ ਬਾਹਰ ਨਿਕਲੇ ਨਾ ਉੱਥੋਂ ਇੱਕ ਗੱਡੀ ਆਈ ਬਹੁਤ ਬਹੁਤ ਤੇਜ਼ ਚੁਗਾਵੇਂ ਵਾਲੀ ਸਾਈਡ ਤੋਂ ਤੇ ਟਰਨ ਕਰਦੇ ਪਏ ਸੀ।
ਹੂੰ
ਮੈਨੂੰ ਲੱਗਦਾ ਕਿ ਗੱਡੀ ਨੇ ਬਹੁਤ ਜ਼ੋਰ ਦੀ ਹਿੱਟ ਕੀਤਾ ਇਹਨਾਂ ਨੂੰ ਤੇ ਉਹਦੇ ਕਾਰਨ ਹੀ ਮੈਨੂੰ ਲੱਗਦਾ ਉਹ ਸੱਟ ਸੁੱਟ ਲੱਗੀ ਇਹਨਾਂ ਨੂੰ।
ਕੋਈ ਬੰਦੇ ਦੀ ਪਛਾਣ ਹੋਈ ਹੈ?
ਤੇ ਤੁਹਾਡੇ ਵੱਲੋਂ
ਇਹ ਕਾਲੇ ਘਣਪੁਰ ਦੇ ਹੈਗੇ ਨੇ, ਘਣਪੁਰ ਕਾਲੇ ਰਹਿੰਦੇ ਨੇ।
ਤੇ ਪਰ ਜਦੋਂ ਹੁਣ ਅਸੀਂ ਹਸਪੀਟਲ ਲੈ ਕੇ ਗਏ ਹਾਂ ਤਾਂ ਡਾਕਟਰਾਂ ਨੇ ਡਿਕਲੇਅਰ ਕਰਤਾ ਸੀ ਕਿ ਡੈਥ ਹੋ ਗਈ ਇਹਨਾਂ ਦੀ ਔਨ the spot ਹੀ।
ਕੀ ਗੱਡੀ ਦੀ ਪਛਾਣ ਹੋਈ ਗਈ?
ਗੱਡੀ ਦੀ?
ਗੱਡੀ ਦੀ ਨਹੀਂ, ਉਹ ਸੀਸੀਟੀਵੀ ਦੇਖ ਰਹੇ ਨੇ, ਸੀਸੀਟੀਵੀ 'ਚ ਹੁਣ police ਆਈ ਆ, ਉਹ ਦੇਖੇਗੀ ਆਪਣੀ ਜੋ ਫਰਦਰ ਇਨਵੈਸਟੀਗੇਸ਼ਨ ਕਰਨਗੇ ਉਹ ਕਿ ਕੀ ਹੈਗਾ ਆ, ਸੀਸੀਟੀਵੀ ਵਗੈਰਾ ਚੈੱਕ ਕਰਕੇ। ਪਰ ਗੱਡੀ ਹਜੇ ਟਰੇਸ ਨਹੀਂ ਹੋਈ।
ਕਿੰਨੇ ਵਜੇ ਦਾ ਵਾਕਿਆ ਸੀ ਇਹ?
ਇਹ ਹੋਣਾ ਗਿਆਰਾਂ ਕੁ ਵਜੇ ਦਾ, ਸਾਢੇ ਦਸ ਗਿਆਰਾਂ ਵਜੇ।
ਕੀ ਲੱਗਦਾ ਜਿਹੜੇ ਕੱਟ ਛੋਟੇ ਛੋਟੇ ਕੱਢੇ ਆ ਫੁੱਟਪਾਥ ਦੇ ਵਿੱਚ ਨਹੀਂ ਹੋਣੇ ਚਾਹੀਦੇ?
ਨਹੀਂ, ਬਿਲਕੁਲ ਨਹੀਂ ਹੋਣੇ ਚਾਹੀਦੇ ਜੀ। ਜਾਂ ਤੇ ਉੱਥੇ ਕੋਈ ਨਾ ਕੋਈ ਸਾਈਨ ਬੋਰਡ ਲੱਗਾ ਹੋਣਾ ਚਾਹੀਦਾ ਜਿਹਦੇ ਨਾਲ ਲੋਕੀ ਅਲਰਟ ਰਹਿਣ ਵੀ ਜਿੱਥੋਂ ਮੁੜਨਾ ਆ ਜਾਂ ਨਹੀਂ ਮੁੜਨਾ ਆ।
ਲੇਕਿਨ ਉਹ ਕੱਟ ਨਜਾਇਜ਼ ਲੱਗ ਰਿਹਾ ਜੀ।
ਨਹੀਂ, ਨਜਾਇਜ਼ ਹੈਗਾ ਜੀ, ਵੇਖੋ ਉਹਨੂੰ ਕਵਰ ਵੀ ਨਹੀਂ ਕੀਤਾ ਗਿਆ।
ਹੂੰ
ਪਰ ਇਹ ਆ ਕਿ ਕੱਲ੍ਹ ਨੂੰ ਹੁਣ ਗੌਰਮੈਂਟ ਨੂੰ ਜਾਂ ਕਾਰਪੋਰੇਸ਼ਨ ਨੂੰ ਚਾਹੀਦਾ ਜਾਂ ਤੇ ਉੱਥੇ ਉਹ ਰਿਫਲੈਕਟਰ ਲਾਉਣ ਕਿ ਇੱਥੋਂ ਨਾ ਟਰਨ ਕੀਤਾ ਜਾਵੇ।
ਹੂੰ ਹੂੰ
ਪਰ ਜਾਨ ਤੇ ਚਲੋ ਚੱਲ ਗਈ ਇੱਕ ਬੰਦੇ ਦੀ, ਹੁਣ ਕੀ ਕਰ ਸਕਦੇ।
ਪਰਿਵਾਰ ਵਾਲੇ ਆਏ, police ਆਈ ਮੌਕੇ ਤੇ?
ਹਾਂਜੀ ਹਾਂਜੀ, police ਮੌਕੇ ਤੇ ਹੀ ਆ, ਪਰਿਵਾਰ ਵਾਲੇ ਵੀ ਹੈਗੇ ਨੇ ਜੀ।
ਸਰ, ਕੀ ਸੂਚਨਾ ਮਿਲੀ ਤੁਹਾਨੂੰ ਜਿਹੜਾ ਐਕਸੀਡੈਂਟ ਹੋਇਆ ਪਿੰਡ ਮਾਨਾ 'ਚ?
ਇਹ ਰਾਜਕੁਮਾਰ ਆ, ਸਾਨੂੰ ਬਸੰਤ ਰਾਮ, ਪਿੰਡ ਕਾਲਿਆਂ ਦਾ।
ਅੱਛਾ।
ਇਹਦਾ ਐਕਸੀਡੈਂਟ ਕਰਕੇ ਹੁਣ ਆਏ ਤੇ ਵਾਪਸ ਆਏ ਆ, ਇਹਦੀ ਡੈਥ ਹੋ ਚੁੱਕੀ ਆ। ਹੁਣ ਕਾਰ ਬਾਕੀ ਕਾਰਵਾਈ ਅਸੀਂ ਕਰਦੇ ਆ ਜੋ ਵੀ ਇਹਦਾ ਕਰਨਾ।
ਕੋਈ ਸੀਸੀਟੀਵੀ ਆਈ ਸਾਹਮਣੇ ਜੀ?
ਹਾਂਜੀ, ਨਹੀਂ ਹੁਣ ਚ- ਚ- ਖਿਆਲ ਦੇ ਚੈੱਕ ਕਰਦੇ ਪਏ ਵੀ ਕੀ ਕੀ ਹਿਸਾਬ ਦਾ ਹੁੰਦਾ ਗੱਡੀ ਦਾ।
ਸੀਸੀਟੀਵੀ ਆਈ ਕੋਈ ਸਾਹਮਣੇ? ਅੱਛਾ ਜੀ। ਤੇ ਪਰਿਵਾਰ ਪਰਿਵਾਰ ਵਾਲੇ ਕੀ ਕਹਿ ਰਹੇ ਆ?
ਪਰਿਵਾਰ ਵਾਲੇ ਕੋਈ ਕਹਿੰਦੇ ਦੱਸਦੇ ਆ ਜੀ, ਸਾਨੂੰ ਕੋਈ ਦੱਸਿਆ ਨਹੀਂ। ਜੋ ਵੀ ਦੱਸਦੇ, ਜੋ ਵੀ ਦੱਸਣਗੇ ਉਸ ਹਿਸਾਬ ਨਾਲ ਕਾਰਵਾਈ ਕਰ ਦਾਂਗੇ।
ਪਰਿਵਾਰਕ ਮੈਂਬਰ ਆ ਗਏ ਮੌਕੇ ਤੇ?
ਅਜੇ ਆਏ ਤਾਂ ਬੇਟਾ ਆਇਆ ਤਾਂ ਦੂਜੇ ਆਏ ਨੇ।
ਹੁਣ ਤੁਹਾਡੇ ਵੱਲੋਂ ਕੀ ਬਣਦੀ ਕਾਰਵਾਈ ਕੀਤੀ ਜਾਂਦੀ ਹੈ?
ਹੁਣ ਇਹਨਾਂ ਦੇ ਬਿਆਨਾਂ ਦੇ ਹਿਸਾਬ ਨਾਲ ਆਪਾਂ ਕਾਰਵਾਈ ਕਰਾਂਗੇ, ਜੋ ਬਿਆਨ ਲਿਖਾਉਣਗੇ ਉਸ ਹਿਸਾਬ ਨਾਲ ਕਾਰਵਾਈ ਕਰ ਦਾਂਗੇ।
ਠੀਕ ਹੈ।